ਫੜਨ ਲਈ ਨਾਨ ਮਾਯੋਗ ਸਾਡੇ ਡੀਆਈਜੀ ਬਾਰਡਰਿੰਗ ਡਾਟ ਨਾਨਕ ਸਿੰਘ ਅਤੇ ਐਸਐਸਪੀ ਸਾਹਿਬ ਬਟਾਲਾ ਸ਼੍ਰੀ ਕਾਸਮੀਰ ਆਈਪੀਐਸ ਇਹਨਾਂ ਵੱਲੋਂ ਮਾੜੇ ਅਸਰਾਂ ਤੇ ਨਤਪਾਨ ਲਈ ਇੱਕ ਮੁਹਿੰਮ ਅਸੀਂ ਵਧੀ ਹੋਈ ਸੀਗੀ ਉਹਦੇ ਤਹਿਤ ਕਾਦੀਆਂ ਪੁਲਿਸ ਨੂੰ ਬੜੀ ਸਫਲਤਾ ਹਾਸਲ ਹੋਈ ਹੈ ਕਿ 16 ਅੱਠ ਨੂੰ 16 ਤਰੀਕ ਨੂੰ ਸਿੰਦਰਜੀਤ ਸਿੰਘ ਜੋ ਕਿ ਰਜਾਤਾ ਰੋਡ ਕਾਦੀਆਂ ਦਾ ਹੀ ਰਹਿਣ ਵਾਲਾ ਹੈ ਤੇ ਇਹ ਆਪਣੇ ਪਰਿਵਾਰ ਸਮੇਤ ਡੇਰਾ ਬਾਬਾ ਨਾਲ ਗਿਆ ਹੋਇਆ ਸੀਗਾ ਜਦੋਂ ਇਹ ਦੁਪਹਿਰੇ ਘਰ ਆਇਆ ਤੇ ਇਹਨੇ ਆ ਕੇ ਦੇਖਿਆ ਤੇ ਇਹਨਾਂ ਦੇ ਦਰਵਾਜ਼ਾ ਟੁੱਟਾ ਪਿਆ ਸੀਗਾ ਅੰਦਰ ਤੇ ਸਵਾਨ ਸਾਰਾ ਖਿਲਰਿਆ ਹੋਇਆ ਸੀ ਫਿਰ ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਦੀ ਉਹਦੇ ਅਕੋਰਡਿੰਗਲੀ ਅਸੀਂ ਪਰਚਾ ਦਰਜ ਕਰਕੇ ਤੇ ਐਸ ਐਚਓ ਕਾਦੀਆਂ ਇੰਸਪੈਕਟਰ ਗੁਰਮੀਤ ਸਿੰਘ ਨੇ ਆਪਣੀ ਟੀਮ ਦੇ ਨਾਲ ਕਾਫੀ ਮਿਹਨਤ ਕਰਦੇ ਹੋਏ ਦੋ ਦਿਨਾਂ ਦੇ ਵਿੱਚ ਹੀ ਇਹ ਜਿਹੜਾ ਇਹ ਬਿਲਕੁਲ ਬਲਾਈਂਡ ਚੋਰੀ ਸੀਗੀ ਇਹ ਇਹਨਾਂ ਬੰਦਿਆਂ ਨੂੰ ਹਿਮਾਚਲ ਤੋਂ ਜਿਹੜੇ ਉੱਥੋਂ ਦੇ ਰਹਿਣਾਲੇ ਸੀ ਇਹਨਾਂ ਨੂੰ ਫੜਿਆ ਤੇ ਫੜ ਕੇ ਤੇ ਉਹਨਾਂ ਜੋ ਚੋਰੀ ਹੋਇਆ ਸੋਨਾ ਉਹ ਵੀ ਬਰਾਮਦ ਕਰ ਲਿਆ ਹੈ ਤੇ ਇਹ ਤਿੰਨੇ ਤਿੰਨ ਦੋਸ਼ੀ ਇਹਦੇ ਵਿੱਚ ਅਸੀਂ ਗ੍ਰਿਫਤਾਰ ਕਰ ਲਏ ਜਿਹੜੇ ਇਹ ਹਿਮਾਚਲ ਦੇ ਦੋ ਬੰਦੇ ਹੈਗੇ ਉਹਨਾਂ ਦੇ ਪਹਿਲਾਂ ਵੀ ਪਰਚੇ ਇੱਕ ਤੇ 8 ਪਰਚੇ ਇੱਕ ਤੇ 6 ਪਰਚੇ ਇੱਕ ਤੇ 10 ਹੈ ਇੱਕ ਤੇ 6 ਪਰਚੇ ਇਹਨਾਂ ਨੂੰ ਕਾਦੀਆਂ ਤੋਂ ਹੀ ਕੀਤਾ ਜੀ ਇੱਥੇ ਕੀ ਕਰਾ ਕੇ ਕਿਹਾ ਦਾ ਉਹ ਹੈ ਉਹ ਵੀ ਮੰਡੀ ਦਾ ਹੀ ਹੈ ਸਾਰੇ ਤਿੰਨੇ ਹੈ ਉੱਧਰ ਵੀ ਹੈ ਜਿਨ੍ਹਾਂ ਨੇ ਚੋਰੀ ਕੀਤੀ ਹੈ ਤੇ ਤਿੰਨੇ ਹੀ ਹਵਾ ਚਲੇ ਗਏ ਸਾਰੇ ਅਸੀਂ ਗ੍ਰਿਫਤਾਰ ਕਰ ਲਏ ਬਾਕੀ ਅੱਜ ਅਸੀਂ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲਵਾਵਾਂਗੇ ਫਿਰ ਇਹਨਾਂ ਦੀ ਹੋਰ ਪੁੱਛਗਿੱਛ ਕਰਕੇ ਦੇਖਾਂਗੇ ਵੀ ਹੋਰ ਇਹਨਾਂ ਨੇ ਕਿਹੜੀਆਂ-ਕਿਹੜੀਆਂ ਵਾਰਦਾਤਾਂ ਕੀਤੀਆਂ ਤੇ ਅਕੋਰਡਿੰਗਲੀ ਅਸੀਂ ਉਹਨੂੰ ਇਨਵੈਸਟੀਗੇਸ਼ਨ ਦਾ ਇਸ ਦੇਖੋ ਇਹ ਹੈ ਤਾਂ ਕੋਈ ਲੇਬਰ ਸ਼ੇਵਰ ਦਾ ਮਤਲਬ ਦੱਸ ਕੇ ਵੀ ਅਸੀਂ ਲੇਬਰ ਦਾ ਕੰਮ ਕਰਦੇ ਆਂ ਪਰ ਕਰਨਾਲ ਕੰਮ ਇਹਨਾਂ ਦੀ ਕੋਈ ਕੋਈ ਜੀ ਰੈਸਟ੍ਰਿਕਸ਼ਨ ਹੈ ਕਿਉਂਰ ਬੰਦੇ ਦੀ ਪਰ ਇਹ ਹੈ ਵੀ ਇਹ ਫੜੇ ਗਏ ਆ ਹੁਣ ਇਹਨਾਂ ਕੋਲ ਸਾਰਾ ਮਾਲ ਵੀ ਰਹੀ ਰਿਕਵਰ ਕਰ ਲਿਆ ਬਾਕੀ ਹੁਣ ਰਿਮਾਂਡ ਲੈ ਕੇ ਇਹਨਾਂ ਤੋਂ ਜਿਹੜਾ ਸੱਤੀ ਨਾਲ ਹੋਰ ਡੁੱਗਿਆ ਇਹਨਾਂ ਕੋਸ਼ਿਸ਼ ਕਰਨਾ ਇੱਕ ਹਾਰ ਹੈ ਤੇ ਆ ਕਾਟੇ ਆ ਦੋ ਜੋੜੇ ਕਾਟੇ ਆ ਕੈਸ਼ ਇਨਕਮ ਗੋੜੇ ਰਜੀਤ ਸਿੰਘ ਜੋ ਉਹਨਾਂ ਨੇ ਲਿਖਾਇਆ ਤੇ ਉਹ ਥੋੜਾ ਜਿਹਾ ਜ਼ਿਆਦਾ ਹੈਗਾ ਲਿਖਾਇਆ ਪਰ ਸਾਡੇ ਕੋਲ ਰਿਕਵਰੀ ਇੰਨੀ ਕੋਈ ਹੈ ਬਾਕੀ ਅਜੇ ਰਿਮਾਂਡ ਤੇ ਕਰਾਂਗੇ ਤੇ ਬਾਕੀ ਦੀ ਵੀ ਰਿਕਵਰੀ ਕਰਨ ਦੀ ਕੋਸ਼ਿਸ਼ ਕਰਾਂਗੇ ਫਿਰ ਤੁਹਾਨੂੰ ਦੱਸਿਆ ਜਾਈਏ ਕਿ ਮੈਂ ਕੇ ਬਾਅਦ ਨਹੀਂ 16 8 ਦੀ ਚੋਰੀ ਹੈ ਜੀ ਦੁਪਹਿਰ ਦੀ ਤੇ 18 ਨੂੰ ਅਸੀਂ ਗ੍ਰਿਫਤਾਰ ਕਰ ਲਏ